ਮੰਮੀ ਨੇ ਗੁੱਤਾਂ ਕਰ ਦਿੱਤੀਆਂ ਆ ਮੇਰੀਆਂ ਦੋ ਗੱਡੀਆਂ। ਮੰਮਾ ਨੇ ਮੇਰੇ ਵਾਲ ਵੀ ਨੀ ਵਾਹੇ। ਮੇਰੇ ਕਿੱਡੇ ਸੋਹਣੇ ਵਾਲ ਆ, ਮੈਨੂੰ ਗੁੱਤਾਂ ਨਹੀਂ ਕਰਨੀਆਂ ਆਉਂਦੀਆਂ। ਕੋਲੇ ਮੰਮਾ ਨੇ ਗੁੱਸੇ ਹੋਣਾ ਐ ਕਰਕੇ ਮੈਂ ਤੇ ਕੀ ਕਰ ਲੈਣੀ।
ਹਾਏ ਹਾਏ, ਨੀ ਆ ਕੀ ਕੀਤੀ ਬੈਠੀ ਐ? ਨੀ ਕਿਉਂ ਨੀ ਸਾਰੇ ਵਾਲ ਖਿਲਾਰੇ ਈ?
ਗੁੱਤਾਂ ਕਰਦੀ ਮੰਮਾ, ਮੈਂ ਗੁੱਤਾਂ ਮੈਂ ਕਿਹਾ ਕਰ ਲੈਣੀ।
ਜਾ, ਮੈਂ ਉੱਥੋਂ ਹਵੇਲੀਓਂ ਆਈ ਆਂ ਤੇ ਤੈਨੂੰ ਇੰਨਾ ਵੀ ਨੀ ਪਤਾ ਵੀ ਹਵੇਲੀ ਕੰਮ ਕਰਨ ਦੀ ਤੇ ਮੈਂ ਘੁੱਟ ਪਾਣੀ ਪਿਆ ਦਾਂ ਜਾ ਕੇ ਉੱਥੇ। ਕੀ ਤੂੰ ਝਾਟਾ ਜਿਹਾ ਖਿਲਾਰ ਕੇ ਤੇ ਬੈਠੀ ਰਹਿਨੀ ਆ?
ਮੈਂ ਗੁੱਤਾਂ ਕਰਨੀ ਆ, ਮੇਰੀਆਂ ਗੁੱਤਾਂ।
ਜਾ ਮਗਰੋਂ ਲੈ ਪਾਣੀ ਲਿਆ, ਨੀ ਤੂੰ ਸਿੱਧਰੀ ਦੀ ਸਿੱਧਰੀ ਰਹਿ ਜਾਏਂਗੀ। ਨੀ ਕਿੱਥੇ ਤੂੰ, ਮੈਂ ਤੈਨੂੰ ਜੰਮ ਲਿਆ ਤੇ ਕਿੱਥੇ ਤੂੰ ਮੇਰੇ ਪੱਲੇ ਪੈ ਗਈ।
ਪਹਿਲਾਂ ਮੇਰੀਆਂ ਗੁੱਤਾਂ ਕਰਕੇ ਦੋ।
ਜਾ ਪਾਣੀ ਲਿਆ।
ਲੈ, ਮੇਰੇ ਗੁੱਤਾਂ ਕਰਕੇ
ਆਈ ਆ, ਪੱਠੇ ਪੁੱਠੇ ਪਾ ਕੇ ਤੇ ਤੇਰੀਆਂ ਪਹਿਲਾਂ ਗੁੱਤਾਂ ਕਰਦੇ।
ਪਹਿਲਾਂ ਮੇਰੇ ਫੰਡੇ ਕਰ।
ਫੰਡੇ ਕਰਦੇ ਕਿਤੇ ਵੇਖ, ਕਿਤੇ ਉਂਤਰਾ ਚੱਜ ਨਾਲ ਨਹਾਉਣਾ ਨੀ ਕਰਨਾ ਨੀ, ਕਿੱਦਾਂ ਵਾਲ ਜੁੜੇ ਇਹਦੇ। ਤੈਨੂੰ ਕਿੰਨੇ ਕਿਹਾ ਸੀ ਸਿਰ ਖੋਲਣ ਨੂੰ?
ਮੈਂ ਵਾਲ ਖਿੱਲਰੇ, ਮੈਂ ਸੋਹਣੇ ਸੋਹਣੇ ਕਰ ਲੈਣੀ ਗੁੱਤਾਂ।
ਸੋਹਣੇ ਕਰ ਲੈਨੀ, ਤੇਰੇ ਵਾਲ ਖਿੱਲਰੇ ਇੱਥੇ। ਝਾਟਾ ਜਿਹਾ ਖਿਲਾਰ ਕੇ ਬਹਿ ਜਾਨੀ ਤੂੰ, ਹੋਰ ਨਾ ਪਖੰਡ ਜੇ ਕਰਿਆ ਕਰ, ਤੇਰੇ ਮੈਂ ਚਪੇੜਾਂ ਬਹੁਤ ਛੰਡਣੀਆਂ ਈ।
ਆ ਮੰਮੀ, ਇਹ ਨਾ ਕਿਹਾ ਕਰ ਤੂੰ ਮੈਨੂੰ ਚਿਹਰਾ, ਮੈਂ ਹੁਣ ਵੱਡੀ ਹੋ ਗਈ ਆ।
ਵੱਡੀ ਹੋ ਗਈ ਤੇ ਅਕਲ ਨਾ ਆਈ, ਵੱਡੀ ਹੋ ਗਈ, ਇੰਨਾ ਤੈਨੂੰ ਪਤਾ ਵੀ ਮੈਂ ਵੱਡੀ ਹੋ ਗਈ ਤੇ ਅਕਲ ਕਿੱਦਣ ਆਉਣੀ?
ਤੇ ਮੈਂ ਤੇ ਤਾਂ ਨਹੀਂ ਹੋ ਗਈ, ਮੈਂ ਤੈਨੂੰ 1 ਮਿੰਟ ਹੀ ਸਾਰਾ ਕੁਝ ਕਰਕੇ ਦੇ ਦੇਣਾ।
ਉਧਰ ਦਵਾਈ ਖਵਾਉਂਦੀ, ਉਹਦਾ ਵੀ ਪਤਾ ਨਹੀਂ ਕਿੱਦਣ ਅਸਰ ਹੋਣਾ ਤੈਨੂੰ, ਕਿੱਦਣ ਨਹੀਂ ਹੋਣਾਗਾ। ਤੇ ਮੇਰੀ ਸੁਣ ਗੱਲ, ਮੈਂ ਹਵੇਲੀ ਕੰਮ ਕਰਕੇ ਆਈ ਤੇ ਘਰ ਦਾ ਕੁਛ ਕੀਤਾ ਈ ਕਿ ਨਹੀਂ ਕੀਤਾ ਈ? ਆ ਕੇ ਸਿਰ ਜੇ ਖੋਲ ਕੇ ਤੇ ਡਾਹ ਕੇ ਤੇ ਮੇਰੇ ਅੱਗੇ ਸੁੱਟ ਦਿੱਤਾ ਈ।
ਤੋਲੇ ਤੇ ਕਰਨੇ ਨਹੀਂ ਆਉਂਦੇ ਸੀ, ਮੈਂ ਸਾਰਾ ਕੰਮ 1 ਮਿੰਟ 'ਚ ਹੀ ਕਰ ਲੈਣਾ ਸਾਰਾ।
1 ਮਿੰਟ 'ਚ ਕਿਹੜੇ ਕੰਮ ਹੋ ਜਾਂਦੇ ਤੈਨੂੰ ਮੈਂ ਦੱਸੀ ਪਹਿਲਾਂ ਮੈਨੂੰ, 1 ਮਿੰਟ 'ਚ ਤੂੰ ਕਰ ਲੈਣਾ।
ਕੰਮ ਕਰ ਲੈਣੀ ਆ ਮੈਂ, ਐਂ ਕਰ ਤੋਰਦੀ ਆ ਨੂੰ ਕਹਾ ਦਿਆ ਕਰੋ, ਆ ਜਾਂਦੀ ਆਪੇ ਘਰੇ ਕੋਈ ਉਹਨਾਂ ਦੀ।
ਉਹ ਵੀ ਐਵੇਂ ਘਲਾ ਦਿੰਦੀ ਆ ਕਿ ਇਹ ਨਹੀਂ ਵੇਂਹਦੀ ਵੀ ਅਸੀਂ ਦੂਜਿਆਂ ਨੇ ਕਿੱਦਾਂ ਕੰਮ ਕਰਨਾ ਤੇ ਕਿੱਦਾਂ ਨਹੀਂ ਕਰਨਾ।
ਮੇਰੇ ਨਾਲ ਖੇਡਦੀ ਰਹਿੰਦੀ
ਚੰਗਾ ਬਥੇਰੀ ਸੋਹਣੀ ਆ, ਇੰਨਾ ਕੰਮਾਂ ਦਾ ਤੈਨੂੰ ਕਹਿ ਦੋ ਕੰਮ ਕਰਨ ਨੂੰ ਪੈ ਤੇ ਤੈਨੂੰ ਮੌਤ ਪੈ ਜਾਂਦੀ, ਉਦੋਂ ਤੈਨੂੰ ਸਬਜ਼ੀ ਦਾ ਨਹੀਂ ਪਤਾ ਲੱਗਦਾ, ਤੈਨੂੰ ਲੂਣ ਮਿਰਚ ਦਾ ਨਹੀਂ ਪਤਾ ਲੱਗ ਜਾ, ਸਿਰ ਖਾ ਮਾਰਦੀ ਮੇਰਾ ਉਦੋਂ।
ਮੈਂ ਕਿੰਨੀ ਸ਼ੈਲ ਸਬਜ਼ੀ ਬਣਾਈ।
ਸਵਾਹ ਸਵਾਦ ਬਣਾਈ। ਹੁਣ ਤੇਰਾ ਨਾ ਪਤਾ ਲੱਗੇ ਲੂਣ ਆ ਕਿ ਵਿੱਚ ਮਿਰਚ ਵਾ ਤੇ ਕੀ ਪਾਣੀ ਤੇ ਕੀ ਧਾਣੀ। ਹੁਣ ਤਾਂ ਪਾਣੀ ਨਹੀਂ ਹੁਣ ਮੈਨੂੰ ਲਿਆ ਕੇ ਦਿੱਤਾ ਵੀ ਮੈਂ ਪਾਣੀ ਲਿਆ
ਮੇਰੀ ਗੁੱਤਾਂ ਕਰ ਦੋ, ਫਿਰ ਮੈਂ ਤੁਹਾਨੂੰ ਪਾਣੀ ਮੈਂ 2 ਮਿੰਟ ਹੀ ਲਾ ਦੇਣਾ ਸਾਰੇ ਕੁਛ।
ਮਿੰਟੋ ਮਿੰਟ ਲਿਆ ਦੇਣਾ ਤੂੰ। ਲੈ ਉੱਠ ਅੰਦਰ।
ਤੇ ਮੈਂ ਲੈ ਕੇ ਆਉਣੀ ਹੁਣੇ ਪਾਣੀ।
ਚੱਲ ਚੱਲ, ਮੈਂ ਵੀ ਅੰਦਰ ਹੀ ਆਉਣੀ।
ਆ ਜਾ। ਇਹ ਮੈਂ ਬਾਜੀ ਆਵਾਂ।
ਲੈ ਆ ਵੇ, ਕਿਉਂ ਰੋਈ ਜਾਂਦੀ ਐਵੇਂ ਵਾਧੂ ਦਾ। ਲੈ ਆ ਪਾਣੀ ਹੁਣ, ਵੇਲਾ ਪਾਣੀ ਲੈਣ ਗਈ, ਉੱਥੇ ਜਾ ਕੇ ਬਹਿ ਗਈ।
ਲਿਆਈ।
ਲੈ ਇੱਧਰ ਵੇਖ, ਇੰਨੀ ਮੈਨੂੰ ਤੇਹ ਲੱਗੀ ਡੰਗਰਾਂ ਚ।
ਥੋੜਾ ਮੈਂ ਪੀ ਲਿਆ।
ਕਰਦੀ। ਲੈ ਇੰਨਾ ਪਾਣੀ ਦਿਆ ਕਰੇ, ਗਾਂਹ ਅਗਲੇ ਘਰ ਚਲ ਗਈ ਤੇ ਜੇ ਉੱਥੇ ਆ ਕੁਛ ਕਰਿਆ ਕਰੇਗੀ। ਲੈ।
ਪੀ ਲਾ।
ਲੈ।
ਤਾਂ ਪੁੱਤ ਆਪਣਾ ਕਿੱਦਾਂ ਸਰੂਗਾ, ਹੈਂ? ਲੋਕੀ 20-20 ਗੱਲਾਂ ਕਰਦੇ ਵੀ ਇਹਦੀ ਕੁੜੀ ਸ਼ਦੈਣ ਵਾ, ਤੇ ਸਾਰੀ ਉਮਰ ਸ਼ਦੈਣ ਹੀ ਬਣ ਕੇ ਰਹਿਣਾ।
ਤੂੰ ਇਹਨਾਂ ਨੂੰ ਧਿਆਨ ਕਿਆ ਕਰੋ, ਮੈਂ ਸਿਆਣੀ ਬਣ ਜਾਣਾ।
ਸਿਆਣੀ ਪਾਣੀ ਲੈ ਕੇ ਆ, ਪਾਣੀ ਮੰਗਿਆ ਤੇ ਪਹਿਲਾਂ ਤੇ ਦੋ ਘੁੱਟਾਂ ਪਾਣੀ ਲਿਆਈ, ਗਲਾਸ ਭਰ ਕੇ ਪਾਣੀ ਦਾ ਲਿਆਈਦਾ ਹੁੰਦਾ।
ਭਰ ਕੇ ਲਿਆ ਦਿਆ ਕਰੂੰ।
ਹੁਣ ਸਬਜ਼ੀ ਸੁਬਜ਼ੀ ਬਣਾਈ ਕਿ ਨਹੀਂ?
ਮੈਂ 2 ਮਿੰਟ ਚ ਬਣਾ ਦੇਣੀ।
2 ਮਿੰਟਾਂ 'ਚ ਕਿਹੜੀ ਸਬਜ਼ੀ ਬਣਦੀ, ਦੱਸ ਪਹਿਲਾਂ? 2 ਮਿੰਟਾਂ 'ਚ ਤੇ ਗੰਢਾ ਨਹੀਂ ਚੀਰਿਆ ਜਾਂਦਾ ਤੇ ਸਬਜ਼ੀ ਕਿੱਥੋਂ ਬਣ ਜਾਂਦੀ ਆ? ਕੀ ਕਰਦੀ ਹੁੰਨੀ ਤੂੰ? ਆ ਰੋਟੀ ਜੇ ਬੁਰਕੀ ਬਣਾਈ ਤੇ ਦੇ ਦੇ, ਮੈਨੂੰ ਭੁੱਖ ਲੱਗੀ ਆ।
ਨਹੀਂ, 1 ਮਿੰਟ 'ਚ ਹੀ ਬਣਾ ਦੇਣੀ ਮੈਂ।
ਜਾ ਲਿਆ ਹੁਣ, 1 ਮਿੰਟ 'ਚ ਪਤਾ ਨਹੀਂ ਕਿਹੜੀ ਰੋਟੀ ਬਣਦੀ ਆ।
1 ਮਿੰਟ 'ਚ ਰੋਟੀ ਬਣ
ਆ ਨਾ ਗਲਾਸ ਕੱਢਿਆ ਕਰ, ਕੋਈ ਪ੍ਰਾਹੁਣਾ ਆ ਜੇ, ਉਹਨਾਂ ਨੂੰ ਪਾਣੀ ਦੇਣਾ ਹੁੰਦਾ, ਕੱਚ ਦਾ ਤੋੜ ਦੇਂਗੀ।
ਸੋਹਣਾ ਲੱਗਦਾ ਮੈਨੂੰ ਪਾਣੀ ਪੀਣਾ।
ਆ ਸੋਹਣਾ ਲੱਗਦਾ, ਮੁੜ ਕੇ ਫੇਰ ਨਵੇਂ ਲਿਆਉਂਦੀ ਫਿਰੂੰਗੀ ਮੈਂ। ਕੀ ਬੰਦਾ ਇਹ ਕੁੜੀ ਦਾ ਕਰੇ ਤੇ ਕੀ ਨਾ ਕਰੇ, ਬਹੁਤਾ ਹੀ ਦਿਮਾਗ ਖਰਾਬ ਕੀਤਾ ਇਹਨੇ। ਬੜੀ ਮੈਨੂੰ ਤਾਂ ਸੱਚੀ ਟੈਨਸ਼ਨ ਆਉਂਦੀ ਏ ਕੁੜੀ ਦੀ। ਨੀ ਭੈਣਾ, ਤੂੰ ਵੀ ਘਰ ਬਹਿਆ ਕਰ, ਇੱਕ ਮੈਂ ਉਂਝ ਮੈਨੂੰ ਇਹਨੇ ਤਾਇਆ, ਇੱਕ ਤੂੰ ਆ ਜਾਨੀ। ਲੱਤਾਂ ਮੇਰੀਆਂ ਪੀੜ ਹੁੰਦੀਆਂ, ਕੁੜੀ ਕਿਤੇ ਮੈਨੂੰ ਕੁੜੀ ਦਾ ਮਾਸਾ ਸੁੱਖ ਨਹੀਂ ਹੈਗਾ ਗਾ। ਕੀ ਬੰਦਾ ਕਰੇ, ਨਾ ਇਹ ਬਾਹਰ ਕੰਮ ਕਰਨ ਜੋਗੀ, ਨਾ ਇਹ ਘਰ ਕੰਮ ਕਰਨ ਜੋਗੀ। ਵੀ ਚੱਲ ਆਉਂਦਿਆਂ ਨੂੰ ਰੋਟੀ ਪਾਣੀ ਬਣਿਆ ਹੋਵੇ ਤੇ ਚੱਲ ਬੰਦਾ ਖਾ ਲੇ ਆਣ ਕੇ।
ਨਹੀਂ ਆਈ ਮੰਮੀ ਮੈਨੂੰ ਰੋਟੀ, ਰੋਟੀ।
ਆਏ ਹਾਏ, 2 ਮਿੰਟਾਂ 'ਚ ਕਿਹੜੀ ਤੇਰੀ ਰੋਟੀ ਬਣਦੀ ਆ? ਲੈ, ਆਹ ਕੀ ਆ?
ਰੋਟੀ ਲਿਆਂਦੀ ਪਾ ਕੇ।
ਤੇ ਰੋਟੀ ਕਿੱਥੇ, ਸਬਜ਼ੀ ਆ?
ਉਹ ਮੇਰੇ ਤੋਂ ਬਣੀ ਨਹੀਂ, ਆਟਾ ਨਹੀਂ ਦੂਜਾ, ਮੇਰਾ ਹੱਥ ਸੜ ਜਾਣਾ।
ਤੇ ਕੰਜਰੀਏ ਕੁੜੀਏ, ਕੱਲੀ ਸਬਜ਼ੀ ਖਾਣੀ ਮੈਂ?
ਚਮਚਿਆਂ ਖਾ ਢਿੱਡ ਭਰ ਜਾਣਾ, ਮੈਂ ਖਾ ਲਈ ਅੱਗੇ ਥੋੜ੍ਹੀ।
ਲੈ।
ਅੱਧੀ ਮੈਂ।
ਤੇ ਤੇਰਾ ਸਬਜ਼ੀ ਨਾਲ ਢਿੱਡ ਭਰ ਗਿਆ? ਹਾਏ ਵੇ ਰੱਬਾ, ਵੇ ਕੀ ਕਰਾਂ ਮੈਂ ਕੁੜੀ ਦਾ? ਤੇ ਰੋਟੀ ਨਾਲ ਪਕਾਈ ਦੀ ਹੁੰਦੀ, ਕੱਲ ਨੂੰ ਅਗਲੇ ਘਰ ਗਈ, ਸੱਸ ਸਹੁਰੇ ਨੇ ਰੋਟੀ ਮੰਗੀ ਤੇ ਸਬਜ਼ੀ ਮੱਥੇ ਮਾਰਿਆ ਕਰੇਂਗੀ?
ਰਾਤ ਨੂੰ ਪਕਾ ਦੂੰ, ਰੋਟੀਆਂ ਦੋ ਰਾਤ ਨੂੰ ਪਕਾ ਦੂੰਗੀ।
ਫਿਰ ਉਦੋਂ ਸਬਜ਼ੀ ਨਹੀਂ ਬਣਾਉਣੀ?
ਨਾ, ਉਦੋਂ ਨਹੀਂ ਬਣੀ। ਉਹ ਚਾਚੀ ਨਹੀਂ, ਉਹ ਆਂਹਦੀ ਰੋਜ਼ ਰੋਜ਼ ਸਬਜ਼ੀ ਨਹੀਂ ਬਣਦੀ।
ਨਹੀਂ ਤੇ ਫਿਰ ਰੋਟੀ, ਅੱਛਾ, ਹੁਣ ਸਬਜ਼ੀ ਬਣਾਤੀ ਆ।
ਹਾਂ, ਤੂੰ ਹੁਣ ਸਬਜ਼ੀ ਖਾ ਲੈ, ਰਾਤ ਨੂੰ ਰੋਟੀ ਦੇ ਦੂੰ, ਉਹ ਖਾ ਲੈ।
ਉਹ ਰੋਟੀ ਰੁੱਖੀ ਖਾ ਲੂੰਗੀ ਮੈਂ?
ਹਾਂ, ਉਹ ਰੋਟੀ ਖਾ ਲਓ। ਉਹ ਫਿਰ ਵਿੱਚ ਰਲ ਜਾਣੀ ਢਿੱਡ 'ਚ ਜਾ ਕੇ।
ਜਾ ਆ ਫੜ ਲਾ। ਮੈਂ ਆ ਵੇ ਤੇਰੇ ਅੱਗੇ ਹੱਥ ਜੁੜੇ, ਮੈਂ ਤੇਰੀ ਰੋਟੀ ਤੋਂ ਰਹੀ। ਜਾ ਤੂੰ ਡੰਗਰਾਂ ਦਾ ਕਰਿਆ ਕਰ, ਮੈਂ ਆਪੇ ਰੋਟੀ ਬਣਾ ਲਿਆ ਕਰੂੰਗੀ। ਗੋਹਾ ਕੂੜਾ ਕਰਿਆ ਕਰ।
ਕੰਮ ਸੌਖਾ ਹੋ ਜਾਂਦਾ ਵਾ, ਪਹਿਲਾਂ ਸਬਜ਼ੀ ਖਾ ਲਈ, ਖਾਣ ਵਾਲੇ ਨੂੰ ਵੀ ਸੌਖਾ ਹੋ ਜਾਂਦਾ ਤੇ ਪਕਾਉਣ ਵਾਲੇ ਨੂੰ ਵੀ ਸੌਖਾ। ਮੈਂ ਫਿਰ ਬਾਅਦ ਚ ਰੋਟੀਆਂ ਕੱਲੀਆਂ ਪਾ ਦੂੰਗੀ, ਫਿਰ ਰੋਟੀਆਂ ਕੱਲੀਆਂ ਖਾ ਲਿਓ।
ਦੱਸ, ਏਦਾਂ ਦਾ ਵੀ ਕੋਈ ਕੰਮ ਕਰਦਾ? ਕਿੱਥੇ ਸਿਧਰੀ ਮੇਰੇ ਕਰਮਾਂ 'ਚ ਰੱਖੀ ਸੀਗੀ, ਹੈਂ? ਜਿਹੜਾ ਵੀ ਕੰਮ ਕਹਿਨੀ ਪੁੱਠਾ, ਜਿਹੜਾ ਵੀ ਕੰਮ ਕਹਿਨੀ ਪੁੱਠਾ। ਜੇ ਤੈਨੂੰ ਇੰਨਾ ਨੀ ਵੀ ਮੇਰੀ ਮਾਂ ਉੱਥੇ ਹਵੇਲੀ ਕੰਮ ਕਰਨ ਡਈ ਤੇ ਮੈਂ ਪਾਣੀ ਦੀ ਘੁੱਟ ਲੈ ਆਵਾਂ, ਕੋਈ ਚਾਹ ਬਣਾ ਕੇ ਲੈ ਆਵਾਂ। ਨਹੀਂ, ਆਹ ਲਿਪਸਟਿਕ ਕਿਹਨੂੰ ਪੁੱਛ ਕੇ ਲਾਈ?
ਸੋਹਣੀ ਲੱਗਦੀ।
ਨਹੀਂ, ਕੁਆਰੀਆਂ ਧੀਆਂ ਲਾਉਂਦੀਆਂ।
ਮੈਨੂੰ ਸੋਹਣੀ
ਲੋਕੀ ਗੱਲਾਂ ਕਰਨਗੇ, ਕਿਉਂ ਮੈਨੂੰ ਗੱਲਾਂ ਕਰਾਉਣੀ ਆ?
ਤੂੰ ਵੀ ਲਾਈ ਆ ਥੋੜੀ ਥੋੜੀ, ਮੈਂ ਵੀ ਨਾਲ।
ਮੈਂ ਤੇ ਵਿਆਹੀ ਆ, ਤੂੰ ਤੇ ਕੁਆਰੀ ਆ ਅਜੇ।
ਤੇ ਮੇਰਾ ਵੀ ਵਿਆਹ ਹੋ ਜਾਣਾ।
ਤੇਰਾ ਮੈਂ ਪਹਿਲਾਂ ਡੋਲਾ ਨਾ ਤੋਰਦਾ, ਅਕਲ ਤੇ ਤੈਨੂੰ ਮਾਸਾ ਨਹੀਂ ਹੈਗੀ ਤੇ ਤੈਨੂੰ ਮੈਂ ਵਿਆਹ ਨਾ ਦਵਾਂ ਪਹਿਲਾਂ।
ਸਿਆਣੀ ਬਣਿਆ ਕਰ ਮੇਰੀ ਧੀ।
ਮੇਰਾ ਵਿਆਹ ਕਦੋਂ ਕਰਨਾ ਪਹਿਲਾਂ ਦੱਸ?
ਨਹੀਂ ਵੀ ਮੈਂ ਨਹੀਂ ਵਿਆਹ ਕਰਨਾ, ਜਿੰਨਾ ਚਿਰ ਤੂੰ ਸਿਆਣੀ ਨਹੀਂ ਬਣਦੀ, ਮੈਂ ਨਹੀਂ ਵਿਆਹ ਕਰਨਾ।
ਅਰੇ ਤਾਂ ਹੀ ਤਾਂ ਬਣ ਗਈ ਮੈਂ, ਸਬਜ਼ੀ ਬਣਾ ਕੇ ਲਿਆਂਦੀ ਫਿਰ ਨੋਟੀ।
ਸਵਾਹ ਦੀ ਸਿਆਣੀ ਬਣ ਗਈ। ਉੱਥੇ ਕੋਈ ਪ੍ਰਾਹੁਣੇ ਨੇ ਸਬਜ਼ੀ ਰੋਟੀ ਮੰਗੀ, ਤੂੰ ਸਬਜ਼ੀ ਦੇ ਦਿਆ ਕਰਨੀ, ਜੇ ਸਬਜ਼ੀ ਮੰਗੀ ਤੂੰ ਕੱਲੀ ਰੋਟੀ ਫੜਾ ਦਿਆ ਕਰਨੀ। ਉਹ ਤੇ ਰੋਊਗਾ ਮੈਨੂੰ ਵੀ ਆਹ ਕੀ ਮੇਰੇ ਪੱਲੇ ਪਾਤੀ। ਅੱਗੇ ਆਈ ਸੀ ਗਵਾਂਢਣ ਤੇਰੇ ਰਿਸ਼ਤੇ ਦੀ ਦੱਸ ਪਾਉਣ ਮੈਨੂੰ।
ਨਹੀਂ ਸੀ?
ਹਾਂ।
ਕੀ ਕਿਹਾ?
ਮੈਂ ਕਿਹਾ ਮੈਂ ਨਹੀਂ ਕਰਨਾ ਅਜੇ, ਉਹ ਤਾਂ ਤੇਰੀ ਪਾਗਲ ਹੈ ਸਾਰੀ।
ਨਾ ਮੈਂ ਨਹੀਂ ਬੋਲਾਂ, ਮੈਂ ਨਹੀਂ ਕੰਮ ਕਰਿਆ ਕਰਨਾ।
ਤੇਰਾ ਮੈਂ ਵਿਆਹ ਨਹੀਂ।
ਨਹੀਂ ਕਰਨਾ। ਮੈਂ ਬੁੱਢੀ ਹੋ ਚੱਲੀ।
ਕੁੜੀਆਂ ਨੇ ਵੀ ਕਦੀ ਕਿਹਾ ਸਾਡਾ ਵਿਆਹ ਕਰ ਦੋ, ਸ਼ਰਮ ਦਾ ਘਾਟਾ।
ਤੇ ਮੈਂ ਬੁੱਢੀ ਹੋ ਚੱਲੀ ਆ ਸਾਰੀ। ਮੈਂ
ਬੁੱਢੀ ਕਿੱਥੇ ਤੂੰ ਹੋ ਚੱਲੀ ਹੈ? ਧੀਆਂ ਨਹੀਂ ਕਹਿੰਦੀਆਂ ਹੁੰਦੀਆਂ ਸਾਡਾ ਵਿਆਹ ਕਰ ਦੋ?
ਹੋ ਗਏ, ਮੈਂ ਬੁੱਢੀ ਹੋ ਗਈ ਹਾਂ।
ਲੈ।
ਤੁਸੀਂ ਤੇ ਮੇਰੇ ਨਾਲ ਲਾਦੇ ਰਹਿੰਦੇ ਆ ਤੇ ਮੇਰਾ ਵਿਆਹ ਕਰ ਦੋ।
ਮੈਂ ਨਹੀਂ ਵਿਆਹ ਦੇ, ਧੀਆਂ ਨਹੀਂ ਕਹਿੰਦੀਆਂ ਹੁੰਦੀਆਂ ਪੁੱਤ ਵਿਆਹ ਨੂੰ, ਸਿਆਣੀ ਬਣੀਦਾ ਹੁੰਦਾ ਵਾ। ਤੂੰ ਮੁੰਡਾ ਵਾ ਕਿਤੇ, ਤੂੰ ਵਿਆਹ ਵਿਆਹ ਕਰਦੀ ਆ?
ਕੌਣ ਈ? ਆ ਜਾਂਦੀ ਹੈ ਰੋਜ਼, ਸਾਰੀਆਂ ਚੀਜ਼ਾਂ ਖਰਾਬ ਕਰ ਦਿੰਦੀ, ਮੈਂ ਸਾਰਾ ਕੰਮ ਕਰਦੀ ਹਾਂ।
ਉਹਦੀ ਵੀ ਮਾਂ ਵਿਹਲੀ ਹੈ ਵੀ ਤੂੰ ਕੁੜੀ ਘਲਾ ਦਿੰਦੀ, ਮੈਂ ਤਾਂ ਅੱਗੇ ਤੇਰੇ ਤੋਂ ਤਪੀ ਤੇ ਕਿਹਦੇ ਤੋਂ ਤਪਾ ਦਿੰਦੀ।
ਮੈਂ ਸਾਰਾ ਕੰਮ ਕਰ ਲਿਆ ਕਰੂੰਗੀ, ਮੈਂ ਤੈਨੂੰ ਕਹਿੰਦਾ ਮੇਰਾ ਵਿਆਹ ਕਰ ਦੇ ਬਸ।
ਤੇ ਨਹੀਂ ਵਿਆਹ ਵਿਆਹ ਤੇ ਧੀਆਂ ਕਰਦੀਆਂ ਹੁੰਦੀਆਂ, ਸਿਆਣੇ ਬਣੀਦਾ ਵਾ। ਏਦਾਂ ਨਹੀਂ ਕੰਮ ਕਰੀਦੇ ਜਿੱਦਾਂ ਦੇ ਤੂੰ ਕਰਦੀ ਆ। ਨਾਲੇ ਲਿਪਸਟਿਕ ਨਾ ਲਾਈਂ, ਤੇਰੇ ਪਿਓ ਨੇ ਵੇਖ ਲਿਆ ਨਾ ਬਾਹਰੋਂ ਆਣ ਕੇ, ਮੁੜ ਕੇ ਗੁੱਸੇ ਹੋਊਗਾ ਹੀ।
ਮੈਂ ਕਦ ਕਰ ਦੇ ਮੇਰਾ ਵਿਆਹ, ਵੇਖ ਲੈ, ਮੈਂ ਵਿਆਹ ਕੋਣੀ।
ਵਿਆਹ ਕਰ ਦੇ।
ਮੈਂ ਕੋਣੀ।
ਆਏ ਹਾਏ, ਤੇ ਮੈਨੂੰ ਮਾਰਨਾ ਈ।
ਫਿਰ ਮੇਰੇ ਵਿਆਹ ਕਰ ਦੇ।
ਫਿਰ ਮੈਂ, ਅੱਛਾ, ਵਿਆਹ ਪਿੱਛੇ ਤੂੰ ਮਾਂ ਮਾਰ ਲੈਣੀ ਆ?
ਤੂੰ ਮੇਰੇ ਵਿਆਹ ਕਰ ਦੇ ਫਿਰ।
ਹਾਏ ਨੀ ਮੈਂ ਮਰ ਜਾ, ਤੈਨੂੰ ਵਿਆਹ ਵਾਲਾ ਕਿੰਨੇ ਕਿਹਾ ਵਾ?
ਸਹੇਲੀ ਦਾ ਵਿਆਹ ਹੋ ਗਿਆ।
ਤੇ ਉਹਦੀ ਤੇ ਪੁੱਤ ਸਿਆਣੀ ਸੀ, ਉਹਦੀ ਉਮਰ।
ਤੇ ਮੈਂ ਤਮਣੀ ਆ, ਮੈਨੂੰ ਤਮਣੀ ਤਮਣੀ ਕਹਿੰਦੇ।
ਤੇ ਤੂੰ ਕਿੱਧਰੋਂ ਸਿਆਣੀ? ਪਹਿਲਾਂ ਮੈਨੂੰ ਤੂੰ ਸਿਆਣੀ ਦੱਸ ਵੀ ਕਿਹੜੇ ਬੰਨੇ ਆ ਤੂੰ? ਰੋਟੀ ਟੁੱਕ ਤੈਨੂੰ ਨਹੀਂ ਬਣਾਉਣਾ ਆਉਂਦਾ, ਜੇ ਚਾਹ ਬਣਾਉਣੀ ਤੇ ਤੂੰ ਨਹੀਂ ਚੱਜ ਨਾਲ ਬਣਾਉਂਦੀ, ਪਾਣੀ ਮੰਗਿਆ ਤੂੰ ਦੋ ਘੁੱਟਾਂ ਦੇ ਦਿੱਤੀਆਂ, ਸਿਆਣੀ ਕਿਹੜੇ ਬੰਨੇ? ਉਧਰ ਕੁੜੀ ਨੇ ਸਾਰਾ ਬੈੱਡ ਲਬੇੜ ਦੇਣਾ ਸਬਜ਼ੀ ਨਾਲ। ਤੇ ਚਾਦਰ ਤੈਨੂੰ ਧੋਣੀ ਆਉਂਦੀ ਨੀ ਗੀ। ਬਹਿ ਜਾ ਨੀ ਕੁੜੀਏ, ਚੱਲ ਕੇ ਆਪਣੇ ਘਰੇ ਵਿਆਹ ਕਰ ਆਪਣੀ ਮਾਂ ਕੋਲੇ ਜਾ ਕੇ। ਜਾ ਜੀ ਮੰਮੀ ਕੋਲ ਛੱਡ ਆ ਜਾ।
ਦੱਸ ਦੋ ਨੀ, ਮੈਂ ਦੱਸ ਦੋ ਨੀ ਤੈਨੂੰ। ਆਈ ਪਾਪਾ ਨੇ ਨੂੰ।
ਚੱਲ ਲੱਤਾਂ ਘੁੱਟ, ਫਿਰ ਚੱਲੀਏ ਹਵੇਲੀ, ਮਾਂਜਾ ਮਾਰ ਕੇ ਆਈਏ ਡੰਗਰਾਂ ਥੱਲੇ। ਆਏ ਹਾਏ ਨੀ ਕੁੱਤੀਏ, ਮੇਰੀਆਂ ਤੇ ਹੋਰ ਲੱਤਾਂ ਦੁਖਣ ਲਾ ਦੇਂਗੀ ਏਦਾਂ। ਆਏ ਨੀ।
ਮੈਂ ਤਾਜੀ ਕੁੱਤਰੀਆਂ, ਜੇ ਮੈਂ ਨਾ ਸ਼ੇਰਵਾ ਕੀਤਾ, ਫਿਰ ਨੀ ਮੇਰਾ ਸ਼ੇਰਵਾ ਕਰ ਦੇਣਾ।
ਸਵੇਰੇ ਵਿਆਹ ਹੈ ਵੀ ਕਿਤੇ ਗੁੱਡੇ ਗੁੱਡੀਆਂ ਦਾ ਖੋਲ ਵੀ ਸਵੇਰੇ ਤੈਨੂੰ ਮੈਂ ਵਿਆਹ ਕੇ ਡੋਲਾ ਤੋਰ ਕੇ ਤੇ ਤੇਰਾ ਤੋਰ ਦਵਾਂ। ਆਏ ਹਾਏ ਨੀ, ਕਿਤੇ ਵੇ ਲੱਤਾਂ ਚੁੱਕ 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 ਮੇਰੀਆਂ ਲੱਤਾਂ ਮਾਰਦੀ ਵੇਖੋ।
ਫਿਰ ਨੱਪ ਤੇ ਦਿੱਤੀਆਂ ਨੇ।
ਨੀ ਘੁੱਟ ਦੇ 2 ਮਿੰਟ, ਪੈਰ ਪੂਰ ਘੁੱਟ ਦੇ, ਫਿਰ ਚੱਲੀਏ ਹਵੇਲੀ, ਮਾਂਜਾ ਮਾਰ ਕੇ ਆਈਏ, ਮੈਂ ਥੱਕੀ ਪਈ ਆ। ਆਏ ਹਾਏ ਨੀ ਕਿੱਦਾਂ ਵੇਖ, ਹਾਏ ਨੀ ਅੱਕੀ ਪਈ ਨੀ, ਰਹਿੰਦੀਆਂ ਵੀ ਪੀਜਾ ਰਹਿਣ ਦੇ, ਰਹਿੰਦੀਆਂ ਵੀ ਪੀੜ ਲਾਈ ਜਾਨੀ ਤੂੰ ਤੇ।
ਮੇਰੀਆਂ ਵੀ ਘੁੱਟ, ਮੈਂ ਤੇਰੀਆਂ ਘੁੱਟ।
ਆਹੋ, ਘੁੱਟ ਤੇਰੀਆਂ ਲੱਤਾਂ।
ਮੇਰੀਆਂ ਲੱਤਾਂ ਘੁੱਟ, ਮੇਰੀਆਂ ਪੀੜ ਹੁੰਦੀਆਂ ਵਾ ਕਿੰਨੀਆਂ। ਮੈਂ ਕਿੰਨਾ ਸਬਜ਼ੀ ਪਾ ਕੇ ਨੀ ਲਾ ਕੇ ਦਿੱਤੀ ਮੇਰੀਆਂ ਲੱਤਾਂ।
ਜਵਾਨ ਜਹਾਨ, ਤੇਰੀਆਂ ਮੈਂ ਲੱਤਾਂ ਘੁੱਟ ਦਵਾਂ ਇੱਥੇ। ਕਿਤੇ ਸਿਆਣੀ ਪਤਾ ਨਹੀਂ ਕਿੱਦਣ ਬਣਨਾ, ਕੀ ਰੱਬਾ ਮੈਂ ਤੇਰਾ ਮਾੜਾ ਕੀਤਾ ਈ, ਜਿਹੜੀ ਇਹੋ ਜਿਹੀ ਤੂੰ ਮੈਨੂੰ ਦੇ ਦਿੱਤੀ।
ਜਾ ਭਾਂਡੇ ਰੱਖ ਕੇ ਆ ਤੇ ਮੈਂ ਚੱਲੀ, ਹਵੇਲੀ ਆ ਜੀਂ।
ਇੱਥੇ ਮੇਰੀਆਂ ਲੱਤਾਂ ਘੁੱਟ।
ਨੀ ਭੈਣਾ, ਮੈਂ ਹਵੇਲੀ ਚੱਲੀ ਹੂੰ, ਭਾਂਡੇ ਰੱਖ ਕੇ ਤੇ ਹਵੇਲੀ ਆ ਜੀਂ। ਨਾਲੇ ਕੁੜੀ ਫੜਾ ਕੇ ਉਹਨਾਂ ਦੀ ਘਰ।
ਹਾਂ ਜੀ।
ਖੇਡਣ ਨੂੰ ਤੂੰ ਲੈ ਆਉਣੀ, ਮੁੜ ਕੇ ਇੱਥੇ ਰੋਂਦੀ ਰਹਿੰਦੀ ਆ। ਚੱਲ ਮਣਾ ਜਾ ਕੇ ਹਵੇਲੀ ਤੇ ਕੋਈ ਕੰਮ ਕਰ। ਇਹਨੇ ਸਵਾਹ ਕਰਨਾ, ਨਾ ਇੱਥੇ ਕਰਨਾ, ਨਾ ਹਵੇਲੀ ਕਰਨਾ।
ਅੱਛਾ, ਖਲਾਰਾ ਪਾ ਤਾ। ਚੱਲ ਤਾ ਦੇ ਤੈਨੂੰ। ਚਲੋ ਬਸ। ਚਲੋ।
ਵੇਖ ਲਾ ਕੁੜੀ ਹਜੇ ਨਹੀਂ ਆਈ। ਜੇ ਮੈਂ ਆਖਿਆ ਹਵੇਲੀ ਕੰਮ ਕਰ ਤੇ ਹਵੇਲੀ ਵੀ ਨਹੀਂ ਕਰਦੀ। ਕੱਲੀ ਮੈਂ ਕਿੱਧਰ ਕਿੱਧਰ ਹੋਵਾਂ? ਪਿਓ ਇਹਦਾ ਚਾਹ ਉਹ ਚੰਗਾ ਬਾਹਰ ਚਲ ਗਿਆ ਤੇ ਚੱਲ ਜੱਬ ਮੇਰੇ ਜੋਗੇ ਪਾ ਦਿੱਤੇ। ਇੱਕ ਕੁੜੀ ਉਹੋ ਜਿਹੀ ਕਰਮਾਂ ਮੇਰਿਆਂ 'ਚ ਰੱਖੀ ਸੀ। ਕੀ ਬੰਦਾ ਦੱਸ ਕਰਾਂ ਵੇਖ ਲਾ, ਡੰਗਰਾਂ ਥੱਲੇ ਮਾਂਜਾ ਮਾਰਨ ਵਾਲਾ ਈ, ਗੋਹਾ ਸੁੱਟਣ ਵਾਲਾ ਵਾ। ਨਾ ਘਰੇ ਕੰਮ ਕਰਦੀ ਚੌਂਕੇ ਦਾ ਤੇ ਨਾ ਕੁਛ, ਕੁੜੀ ਆਈ ਮਰੀ ਨੀ ਗੀ। ਮੈਂ ਆਹਨੀ ਕੀ ਧੀ ਤੇ ਮੇਰੀ ਆ ਨਾ, ਤੇ ਕਿਉਂ ਐਵੇਂ ਵਾਰੀ ਵਾਰੀ ਇਹਨੂੰ ਝਿੜਕਾਂ ਤੇ ਕੀ ਇਹਨੂੰ ਮੈਂ ਕਰਾਂ ਦੱਸ, ਹੈਂ? ਮੈਂ ਕਿਹਾ ਚੱਲ ਮੈਂ ਇੱਥੇ ਬਹਿਨੀ ਆਂ ਤੇ ਇਹਨੂੰ ਤੋਂ ਕੰਮ ਕਰਾਉਣੀ, ਪਰ ਕਿਤੇ ਆਈ ਨਹੀਂ। ਕੀ ਬੰਦਾ ਇਹ ਕੁੜੀ ਦਾ ਕਰੇ ਤੇ ਕੀ ਨਾ ਕਰੇ। ਕਿਤੇ ਲੱਤਾਂ ਮੇਰੀਆਂ ਪੀੜ ਹੋ ਜਾਣ ਡਈਆਂ। ਇਹ ਤਾਂ ਧੀਆਂ ਦਾ ਸੁੱਖ ਹੁੰਦਾ ਤੇ ਇਹ ਕੁੜੀ ਦਾ ਤੇ ਮੈਨੂੰ ਮਾਸਾ ਜਿੰਨਾ ਸੁੱਖ ਨਹੀਂ। ਤੇ ਕਿਤੇ ਲੱਤਾਂ ਮੇਰੀਆਂ 'ਚ ਚੀਰ ਪੈ ਪੈ ਜਾਣ ਡਏ। ਪਤਾ ਨਹੀਂ ਕਿੱਥੇ ਮਰ ਗਈ।
ਮੈਂ ਉਹ ਬੈਠੀ ਹਾਂ। ਤੂੰ ਨਹੀਂ ਗੁੱਤ ਕਰ।
ਮੈਂ ਤੈਨੂੰ ਕਦੋਂ ਦਾ ਕਿਹਾ ਹਵੇਲੀ ਆ ਜਾ ਤੂੰ।
ਮੈਂ ਗੁੱਤ ਕਰਨ ਲੱਗ ਪਈ, ਅੱਜ ਕਿੱਥੋਂ ਨਹੀਂ ਆਈ ਹੈ ਨਾ। ਮੈਂ ਜਾ
ਤੈਨੂੰ ਤਾਂ ਗੁੱਤ ਕਰਨੀ ਨਹੀਂ ਆਉਂਦੀ, ਤੂੰ ਕਿੱਥੋਂ ਕਰ ਲਈ ਆ?
ਮੈਂ ਆਪੇ ਕਰ ਲਈ, ਮੇਰੇ ਬਾਅਦ ਕਰਨ ਜੋਗੀ ਹੋ ਗਈ ਨਾ, ਮੈਨੂੰ ਇਹਦਾ ਸਿਰ ਵਾਹੁਣਾ ਆ ਗਿਆ ਈ।
ਤੇ ਜਿਹੜੀਆਂ ਮੈਂ ਦੋ ਗੁੱਤਾਂ ਕੀਤੀਆਂ ਮਾੜੀਆਂ ਸੀ?
ਉਹ ਨਿਆਣੇ ਕਰਦੇ ਹੁਣ, ਕੱਲ ਨੂੰ ਤੁਸੀਂ ਮੈਨੂੰ ਆਂਹਦੇ ਮੈਨੂੰ ਵਾਹੁਣਾ ਤੇ ਫਿਰ ਤੂੰ ਨਹੀਂ ਗੁੱਤ ਕਰਿਆ ਕਰੂੰ ਵੇਤੀ।
ਕੰਜਰ ਕੇ ਵਿਆਹ ਵਿਆਹ ਨਹੀਂ ਕਰੀਦਾ, ਤੈਨੂੰ ਆਹਨੀ ਨਹੀਂ ਧੀਆਂ ਕੁਵਾਰੀਆਂ ਵਿਆਹ ਵਿਆਹ ਕਰਦੀਆਂ।
ਕਰਾਉਣੀ ਕਰਾਉਣਾ ਮੈਂ ਨਹੀਂ, ਮੈਂ ਵਿਆਹ ਕਰਾਉਣਾ।
ਲੈ।
ਮੇਰੇ ਸ਼ੇਰੇ ਵਿਆਹ ਕਰ ਹੀ ਕਰ ਤੂੰ।
ਹਾਂ, ਹਾਏ। ਕਲਯੁੱਗ ਹੀ ਆ ਤੇ ਲੋਕੀ ਅੱਗੇ ਆਂਹਦੇ ਹੁੰਦੇ ਧੀਆਂ ਪੁੱਤਾਂ ਨੇ ਮੂੰਹੋਂ ਬੋਲਿਆ ਕਰਨਾ ਵੀ ਸਾਡਾ ਵਿਆਹ ਕਰ ਦੋ, ਤੇ ਉਹੀ ਗੱਲ ਹੋ ਗਈ। ਇਹਨੂੰ ਨਾ ਖੇਡ, ਜਾ ਮੇਰੀ ਧੀ ਮਾਂਜਾ ਫੜ, ਮਾਂਜਾ ਡੰਗਰਾਂ ਥੱਲੇ ਮਾਰ।
ਇੱਕ ਬੋਲ ਕੇ ਦੇ।
ਲੈ। ਜਾ ਉੱਠ ਮਾਂਜਾ ਫੜ।
ਮੈਂ ਤੂੰ ਕੀ ਕਰਨਾ ਮੇਰੇ ਲਈ?
ਮੇਰੀ ਗੱਲ ਸੁਣ, ਜੇ ਤੂੰ ਚੌਂਕੇ ਦਾ ਨਹੀਂ ਨਾ ਕਰਿਆ ਕਰਨਾ ਸਬਜ਼ੀ ਪਾਣੀ, ਪਹਿਲੀ ਗੱਲ ਤਾਂ ਤੈਨੂੰ ਸਬਜ਼ੀ ਪਾਣੀ ਬਣਾਉਣਾ ਚਾਹੀਦਾ, ਕੱਲ ਅਗਲੇ ਘਰੇ ਜਾ ਕੇ ਪੁੱਤ ਕੰਮ ਆਊਗਾ।
ਉਹ ਤੇ ਤਾਂ ਹੀ ਮੈਂ ਕੱਲ ਨੂੰ ਤੂੰ ਨਾ ਘਰ ਜਾਣਾ, ਅਗਲੇ ਘਰ ਚੱਲ ਜਾਣਾ ਕੱਲ ਨੂੰ।
ਲੈ।
ਨਹੀਂ, ਏਦਾਂ ਕਰੀਦਾ, ਸਵੇਰੇ ਦੱਸ ਮੁੰਡਾ ਲੱਭਾਂਗੇ।
ਆਪੇ ਤੇ ਕਹੀ ਜਾਣੇ ਕੱਲ ਨੂੰ ਤੇਰਾ ਵਿਆਹ ਵੀ ਕਰਨਾ ਤੇ ਤਾਂ ਮੈਂ ਗੁੱਤ ਕਰਨੀ।
ਮੇਰੀ ਸੁਣ ਗੱਲ, ਕਿਸੇ ਨੂੰ ਆਪਾਂ ਦੱਸ ਪਾਵਾਂਗੇ, ਕੋਈ ਵਿਚੋਲਾ ਵਿੱਚ ਪਾਵਾਂਗੇ, ਫੇਰ ਹੀ ਲੱਭਾਂਗੇ।
ਫੇਰ ਤੇਤੀ ਤੇਤੀ ਕਰੇ ਨਾ, ਮੈਂ ਘਰ ਸਾਰੇ ਕੰਮ ਕਰਿਆ ਕਰੂੰ। ਮੈਂ ਸਾਰੀ ਆਸੇ ਤੂੰ ਤੇਤੀ ਤੇਤੀ ਕਰ।
ਚਲ ਆ ਮਾਂਜਾ ਮਾਰ, ਆ ਜਾ ਮੇਰੀ ਏਦਾਂ ਨਹੀਂ ਕਰੀਦਾ, ਆ ਜਾ।
ਮੈਂ ਮਾਂਜਾ,
ਝਾੜੂ ਨਹੀਂ, ਮਾਂਜਾ ਮਾਰੀਦਾ ਵਾ।
ਇਹਨਾਂ ਸੁੱਖ ਬਚ ਜਾਂਦਾ।
ਲੈ।
ਤੇ ਘਰੇ ਵੀ ਤੇ ਆਹੀ ਮਾਰੀਦਾ ਈ।
ਆ ਜਾ, ਆ ਜਾ ਫਿਰ।
ਅੱਜ ਮੈਂ ਰੋਜ਼ ਇਹ ਕੰਮ ਕਰਿਆ ਕਰੂੰ।
ਤੇ ਫਿਰ ਤੂੰ ਹੁਣ ਘਰੇ ਵੀ ਨਹੀਂ ਕਰਦੀ ਤੇ ਮੈਂ ਤੈਨੂੰ ਆਖਿਆ ਸਬਜ਼ੀ ਪਾਣੀ
ਤੇ ਜਦੋਂ ਮੇਰਾ ਵਿਆਹ ਹੋ ਗਿਆ, ਉੱਥੇ ਵੀ ਇਹੀ ਕੰਮ ਕਰਨਾ ਮੈਂ ਨੋਤੀਆਂ
ਤੇ ਹੋਰ ਲੋਕਾਂ ਕਿਤੇ ਮੰਜੇ
ਮੇਰੇ ਸੋਹਣੀਆਂ ਸੋਹਣੀਆਂ ਚੂੜੀਆਂ ਵੀ ਪਾ ਕੇ ਜਾਣਾ ਨਾ, ਚੂੜੀਆਂ ਪਾ, ਪਰ ਮੈਂ ਇਹ ਕੰਮ ਥੋੜੀ ਕਰੂੰਗੀ ਨਾ, ਤੂੰ ਨਾ ਕੰਮ ਕਰਿਆ ਕਰੂੰ।
ਜਾ ਵੇਲਾ ਮਾਂਜਾ ਮਾਰ ਦੇ, ਮੇਰੀਆਂ ਬੜੀਆਂ ਹੀ ਲੱਤਾਂ ਪੀੜ ਅੱਜ ਹੋਣ ਡਈਆਂ ਈ।
ਉਹ ਤੁਹਾਡੀਆਂ ਲੱਤਾਂ ਪੀੜ ਹੁੰਦੀਆਂ ਰਹਿੰਦੀਆਂ, ਅਜੇ ਮੈਂ ਨੱਪੀਆਂ ਨਹੀਂ ਸੀ।
ਉਹ ਸਵਾਹ ਨੱਪੀਆਂ ਤਾਂ ਸਗੋਂ ਮੇਰੀਆਂ ਦੁਖਣ ਲਾ ਤੀਆਂ ਈ ਉਦੋਂ।
ਤੁਸੀਂ ਨਹੀਂ ਨਾ ਮੇਰੀਆਂ ਨੱਪੀਆਂ, ਤਾਂ ਤੁਹਾਡੀਆਂ ਜ਼ਿਆਦਾ ਦੁਖਦੀਆਂ। ਤੁਸੀਂ ਮੇਰੀਆਂ ਨੱਪ ਦਿੰਦੇ ਫਿਰ ਹੱਥ ਜਾਣੀਆਂ।
ਠੀਕ ਆ। ਹਾਏ ਹਾਏ, ਹਾਏ ਹਾਏ, ਪੁੱਤ ਆਹ ਕੀ ਕਰੀ
ਕੀ ਆਇਆ ਇਹ ਕਰੀ ਜਾਂਦੀ ਨੇ ਨਹੀਂ ਹੁਣ। ਜਾ ਤੂੰ ਬਹਿ ਜਾ ਜਾ ਕੇ।
ਸਿਧਰ ਗਏ, ਨੀ ਸਿਧਰ ਗਏ, ਐ ਨੂੰ ਮਾਰ, ਐ ਨੂੰ, ਡੰਗਰਾਂ ਥੱਲੇ ਥੋੜੀ ਵਾੜੀ ਦਾ ਵਾ।
ਮੈਂ ਤੈਨੂੰ ਆਖਿਆ ਨਾ, ਮੈਨੂੰ ਤਿੱਧਰੀ ਨਹੀਂ ਕਹਿਣਾ। ਆ ਮੈਂ ਹੁਣ ਤੇ ਸੋਹਣੀ ਹੋ ਗਈ ਆ, ਤੇ ਸੋਹਣੇ ਸੋਹਣੇ ਵਾਲ ਕਰਕੇ। ਉਹਨੇ ਤਿੱਧਰੀ ਨਹੀਂ ਕਹਿਣਾ। ਆ ਮੈਂ ਸੋਹਣਾ ਸੋਹਣਾ ਤੂੰ ਜਾਂਦੀ ਆ।
ਕਿੱਥੇ ਸੋਹਣਾ ਹੋ ਜਾਂਦੀ, ਗਾਂ ਦੇ ਥੱਲੇ ਵਾੜਨਾ, ਇੱਧਰ ਨੂੰ ਕਰ ਖਾਂ, ਇੱਥੇ ਇਕੱਠਾ ਕਰਕੇ ਮੁੜ ਕੇ ਸੁੱਟ ਦਿੰਨੇ ਆ। ਐ ਨੂੰ ਕਰ, ਚੱਜ ਨਾਲ ਕਰ, ਚੱਜ ਨਾਲ ਹੋ ਜੇ, ਚੱਜ ਨਾਲ। ਆਏ ਹਾਏ, ਆਏ ਹਾਏ, ਨੀ ਮੈਨੂੰ ਭਰ ਦੇ ਲੈ। ਕੀ ਦੱਸ।
ਨਾ ਮਾਰਨਾ, ਮਾਰਨਾ, ਮੈਂ ਨਹੀਂ ਮੇਰੇ ਮਾਰਨਾ ਜੀ।
ਤੇ ਫਿਰ ਕਿਹੜਾ ਕੰਮ ਕਰਨਾ? ਕੰਮ ਤਾਂ ਕੋਈ ਵੀ ਨਹੀਂ ਕਰਦੀ, ਮੈਂ ਤੇਰੀ ਗੁੱਤ 'ਚ ਹੀ ਪੁੱਟ ਦੇਣੀ, ਮੈਂ ਸਗੋਂ ਕਦੇ ਦੀ ਪੁੱਤ ਪੁੱਤ ਕਰਨ ਡਈ ਤੈਨੂੰ ਮੈਂ।
ਤੇ ਬਾਹਰ ਤੇ ਫਿਰ ਡਈ ਆ ਮੈਂ ਕਰਦੀ ਦਾ।
ਆ ਤੇਰੀ ਗੁੱਤ ਕਰਨੀ ਤੈਨੂੰ ਆ ਗਈ, ਤੇਰੇ ਫੈਸ਼ਨ ਦਾ ਸਾਰਿਆਂ ਦਾ ਪਤਾ ਤੇ ਕੰਮ ਨਹੀਂ ਤੈਨੂੰ ਕਰਨਾ ਆਉਂਦਾ।
ਤੇ ਤੂੰ ਨਹੀਂ ਲੱਗਣ ਡਈ ਨਾ।
ਮੈਂ ਤੇਰੇ ਸਾਰੇ ਤੇ ਝਾਟੇ ਤੇਰੇ ਨੂੰ ਮੈਂ ਅੱਗ ਲਾ ਦੇਣੀ ਫੜ ਕੇ।
ਉਹ ਮੈਂ ਆਪੇ ਵਾਹ ਲਿਆ ਕਰਨਾ, ਤੂੰ ਨਾ ਸਿਰ ਮੈਂ ਇੰਜ ਕਰਕੇ।
ਲੈ।
ਤੂੰ ਨਹੀਂ ਮਿੱਧੀਆਂ ਕਰਨੀਆਂ।
ਮੈਂ ਤੇਰੇ ਝਾਟੇ ਨੂੰ ਅੱਗ ਲਾ ਦੇਣੀ, ਕੁੱਤੀਏ ਕੁੜੀਏ, ਏਦਾਂ, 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 ਏਦਾਂ ਨਹੀਂ ਮਾਂਜਾ ਮਾਰੀਦਾ, ਮਾਂਜਾ ਐ ਮਾਰੀਦਾ। ਮੈਂ ਸਗੋਂ ਜਿੰਨਾ ਪੁੱਤ ਪੁੱਤ ਕਰਕੇ ਸਮਝਾਉਣੀ, ਤੂੰ ਸਮਝਦੀ ਨਹੀਂ। ਐ ਕਰਕੇ ਮਾਰ ਖਾਂ ਮਾਂਜਾ, ਐ ਕਰਕੇ ਇਕੱਠਾ ਕਰ ਇਹਨੂੰ।
ਆਵੇ ਇਕੱਠਾ ਤੇ ਮੈਂ
ਚੱਲ ਪੌੜਾ ਫੜ, ਮੈਂ ਮਾਂਜਾ ਮਾਰਦੀ, ਪੌੜੇ ਨਾਲ ਇਕੱਠਾ ਕਰ, ਚੱਲ।
ਮੇਰੇ ਕਿੰਨੀ
ਕੰਮ ਕਰਨ ਨੂੰ ਤੇ ਕਿਤੇ ਸਿਰ ਵਾਹਣ ਵੰਨ ਸਵੰਨੇ ਵੀਹਾਂ ਵਰਗੇ ਲੋਕੀ ਮੈਨੂੰ ਗੱਲਾਂ ਕਰਦੇ। ਆਂਹਦੇ ਨੇ ਦੂਜੀਆਂ ਸਾਰੀਆਂ ਗੱਲਾਂ ਦਾ ਪਤਾ, ਇਹਨੂੰ ਕੰਮ ਦਾ ਹੀ ਨਹੀਂ ਪਤਾ ਹੈਗਾ।
ਮੈਂ ਤੇ ਦੀ ਜੋਰ ਦੀ ਮਾਰੀ, ਮੇਰਾ ਸਿਰ
ਕੋਈ ਨੀ, ਤੇਰੇ ਸਿਰ ਨੂੰ ਬਿਮਾਰੀ ਪੈ ਗਈ ਤੈਨੂੰ। ਚੱਲ ਕਰ ਇਕੱਠਾ, ਜਿਹੜੇ ਫਿਰ ਤੈਨੂੰ ਮੈਂ ਪਿਆਰ ਨਾਲ ਸਮਝਾਉਂਦੀ,
ਆਪਣੇ ਡੈਡੀ ਨੂੰ ਫੋਨ ਲਾਉਂਗੀ, ਵੇਖੀਂ ਮੈਨੂੰ ਮੰਮੀ ਸਾਰੀ ਦਿਹਾੜੀ ਕੁੱਟਦੀ ਰਹਿੰਦੀ ਹੈ।
ਚੱਲ, ਚੱਲ ਕਰ ਕੌਣ ਕੁੱਟੂਗਾ?
ਵੇਖੀਂ ਤੈਨੂੰ ਉਹ ਆ ਕੇ ਕੁੱਟੂਗਾ। ਡੈਡੀ।
ਡੈਡੀ ਕੁੱਟੂਗਾ ਇੱਥੇ।
ਵੇਖੀਂ ਹਾਂ, ਜਿੱਦਾਂ ਤੂੰ ਮੇਰੇ ਇੱਥੇ ਮਾਰੀ, ਉਹਨੇ ਜ਼ੋਰ ਦੀ ਮਾਰਨੀ ਤੇਰੀ।
ਮਾਰਨੀ ਜ਼ੋਰ ਦੀ। ਚੱਲ, ਚੱਲ ਕਰ ਇਕੱਠਾ।
ਆ ਲੈ, ਪਿਆਰ ਨਹੀਂ ਕਰਦੀ, ਮੈਂ ਦੱਸ ਦੇ।
ਕਰ, ਕਰ ਇਕੱਠਾ। ਓਹੋ, ਨੀ ਐ ਨੂੰ ਇਕੱਠਾ ਕਰ, ਐ ਨੂੰ।
ਤੇ ਪਹਿਲਾਂ ਫਿਰ ਉਹਨੇ ਇਕੱਠਾ ਕਰਕੇ ਕੀਤਾ ਸੀ ਗੋਹਾ।
ਇਕੱਠਾ ਗਾਂ ਦੇ ਥੱਲੇ ਕਰਨਾ, ਇਸੇ ਕਰਕੇ ਤੇ ਝਾੜੂ ਤੋਂ ਤੈਨੂੰ ਮੈਂ ਗੁੱਸੇ ਹੋਈ ਆ।
ਉਹ ਵੇਖੋ, ਖਿਲਾਰ ਕੇ ਥੋੜੀ ਗੋਹਾ ਕਰਦੀਆਂ, ਉਹ ਆਪੇ ਇਕੱਠਾ ਕਰ ਲੈਂਦੀਆਂ ਵਾ।
ਲੈ।
ਮੈਂ ਥੋੜੀ ਇਕੱਠਾ ਕਰਨਾ ਹੁੰਦਾ ਵਾ, ਉਹ ਇਕੱਠਾ ਕਰਕੇ ਗੋਹਾ ਕਰਦੀਆਂ।
ਦੁੱਧ ਤੇ ਤੂੰ ਰਾਤ ਨੂੰ ਗਲਾਸ ਫੜ ਲੈਨੀ ਆ, ਹੈਂ, ਉਹ ਤਾਂ ਨਹੀਂ ਆਂਹਦੀ ਮੈਂ ਘੱਟ ਪੀਣਾ ਵਾ। ਹੈਂ, ਉਹ ਵੀ ਤੂੰ ਨਾ ਕਾੜ੍ਹੇ ਨਾ ਕਰੇ ਤੇ ਮੈਂ ਹੀ ਸਗੋਂ ਲਿਆਉਣੀ।
ਮੈਂ ਨਹੀਂ ਕਰਨਾ।
لے، اٹھ پا، نہ ایداں دکھی کریا کر، اجے گھرے سبزی بننی، روٹی پانی بننا۔
نہیں، میں نہیں کرنا کوئی۔
نی اٹھ پا نی بھینا۔
میرا سر دکھدا، میں نہیں کرنا کوئی۔
آہ تینوں نونہہ پچھ کیہنے کنجریے لیا کے دتی؟ آہ کیہنے لیا کے دتی نونہہ پچھ تینوں، ہیں؟
ایہہ توں نہیں ہے نا۔
کیہنے گھر لا کے آئی ایں؟
میں تیری چوری چوری لائی۔
میری چوری کیتی، میں لوک لاؤنی تے ایہہ کتھوں تینوں لبھ گئی؟
میں چابی لبھ لئی اتے پئی۔ میں لبھدی رہی۔ ایہہ تے کیم وی لائی میں توری توری۔
آ جا اٹھ پا، گھرے سبزی بنن والی، روٹی بنن والی، اٹھ پا، تینوں میں کہی جانی۔
میں نہیں ترنا، مینوں گمی آ گئی آ۔
بہہ جے۔
توں مینوں کٹیا، میرا سر دکھن لگ پیا، میں توں جانا وا۔
ایہو جیہے ربا دھیاں پت وی کاہدے دینے ہیں، جنہاں کولوں کم ای نہیں کرنا۔ جے روٹی تے روٹی نہیں پکائی۔
تینوں کداں توں نہ آؤندا لاؤنا تے فیر مینوں کاہنوں آہندی نہیں توں؟
تے میرے کول نہیں لگدا ہن، میریاں لتاں باہواں پیڑ کردیاں نیں۔
تے میریاں وی تاں کردیاں، میں تے آپ تاں ای آہنی وی میریاں وی لتاں پیڑ کردیاں، میں
جے میں تینوں سبزی کہیا تے توں سبزی وی نہیں گھر بناؤندی تے فیر کی دس کم کرنا ای؟
میں نہیں پاؤنی۔
اجے توں آہنی میرا ویاہ کر دے، ویاہ تینوں ایداں
سبزی تے تینوں تیرے بن کے دتی سی تے ہن روٹیاں پکا دوں گی۔ اوہ سبزی کھا لئی سی؟
نہیں تے توں آہنی میرا ویاہ کر دے تے اگلے گھر ایداں کریں گے، اوہناں دوجے دن بیگ چکا کے میرے کول گھلا دینا ای۔ فیر ایتھے بیٹھی رہنا آن کے۔
نہیں، میرا ویاہ کر۔
اوہ تے اوہ گوانڈھن نہیں چاچی تیری، اوہ پاؤندی سی، دس۔
تے کر دو، میں تے
میں منع کیتا، کر دے ایتھے تیرا۔
میں کوئی کم ای نہیں کریا کرنا۔ جدوں میرا ویاہ کریں گی، اودوں ای آ۔
جا بالٹا پھڑ کے لیا، گوہا پا، میں اکٹھا کرتا ای، جا۔
میں تے تیرے والا دکھن لگ پیا۔
اٹھ پا، نہ ستایا کر، بالٹا پھڑ کے لیا جا میری دھی۔
کتھے بالٹا؟
ایتھے کتے پیا ہونا، جا ویکھ کے لیا، پا گوہا لیا کے۔ پا۔ نی ڈنگرے، ایہدے نال تے پانی ڈھائی دا، بالٹا پھڑ کے لیا، بالٹا نکا جیہا۔ نی کیوں تیری بدھی بھرشٹ ہو گئی نی تیری، کیوں ہو گئی تیری بدھی
کنا بھرشٹ؟ ماردی تے میرا سر دکھدا تے کنا۔
جا کے بالٹی رکھ کے بالٹا لیا، گوہا سٹ چل کے۔
ہن میں لدی ہو گئی، اینا نہ مار۔
لے، وڈی ہو گئی تے تینوں کم تینوں کسے دا نہیں پتا، وڈی ہو گئی، وڈی ہو گئی لائی۔ بالٹا لیا پھڑ کے۔
اوہنوں کیہڑے کم نوں رکھیا وا؟
اوہ وی تیرے پیو نمونہ ای رکھیا، نہ کسے کم دا نہ حج دا۔ میرے ہڈیاں تے تا رکھے تسیں سارے، اک توں تے اک اوہ۔ لنگر اوہ وی نی پاڑن لگا ویہندا تے لنگر توں وی نی پاڑن لگی ویہندی۔ لے، لے، لے۔ اچھا، ایہناں گلاں دا تینوں پتا وا وی میں بالٹے دا گوہا ایویں پھڑنا۔
ایہہ میں چوڑیاں نہیں تے چوڑیاں توڑیاں کرن میرے وال۔
ڈنگر وی تینوں ویکھ ویکھ کے ڈرن دا وی ایہہ کیہڑی شدین آئی اج ایتھے۔
میں چاہیدا پیا کرے۔
ایتھے پا گوہا، چل پا۔
آئی میں چوڑیاں نہیں پاؤنیاں کھا
چل میرے۔ کوئی نہیں، پا دوں تینوں میں چوڑیاں، چل پا ایتھے گوہا۔ تینوں میں پہلاں چوڑا ای پوا تا تینوں میں۔
ہتھ گندے ہو جانے۔
لے۔ نی کبدھیے، نی ایداں پا نی، ایں کر کے پا، سارا چک چک کے پا۔
آپ نہیں پاؤندی، آپ آہندی میرے ہتھ نہ خراب ہو جائے، میرے ہتھ سارے خراب کر۔
چل چک روڑی تے سٹ کے آ، چل ہور چک لے۔
یا میں چکا داں تہانوں۔
توں چک سر تے اپنے۔
میں سوہنے سوہنے ہتھ گندے کر دتے۔
ویکھ لے، میں سارا کم کول کھلو کے کرنا پیندا تے جا کے لنگر کیہڑے ویلے گھرے بناؤنا تے سبزی کیہڑے ویلے بناؤنی آ۔ ایہہ وی نہیں ہن
میں تھک گئی، میریاں لتاں دکھن لگ پئیاں گوہا سٹ سٹ کے۔
جا سٹ کے آ جا، بھج جا۔
ہن توں سبزی بنا دے دوا دو، روٹیاں بنا دے۔
آہ، میری ਸਬਜ਼ੀ ਬਣੀ، ਖਾ ਲਈਂ ਤੂੰ।
ایتھے رکھ دینی آں، آپے سٹ لوگی۔
لے۔
سٹ آئی۔
سٹ آئی آ؟
سٹ آئی آں۔
لے۔
ہتھ گندے ہو گئے میرے سارے۔
ہتھ آہ کی کیتا ای؟
کی؟
ہتھ جیہے نوں کی لایا ای؟
ایہہ گوہا لگ گیا۔
ایتھے ہتھ دھو، وچ نہ دھو دئیں جے بچے دے ہن، ایتھے بالٹی چ دھو۔ کتے نی کیڑے پئے تیرے ہتھاں نوں، نکل جا ایتھوں۔ آ جا پرے مگروں لہہ۔
آؤن لگ پئی۔
تے پھڑ۔
توں سارا کم کر لیں گی، میریاں ਲੱਤਾਂ دکھن لگ پئیاں۔
میری گل سن، آہ بالٹی چ پانی پا کے تے اوہ جواک نوں پانی ڈاہ کے آ جا، کٹی نوں۔ پھڑ۔
توں تاں کم ای دسی جانی میں۔
کوئی نہیں تینوں کم کردی، تیری گولی وچ لسی ہو چلی۔ پھڑ اٹھ۔ میں اوتھے لگی گھڑی بہن، چنگا میں ساہ لے لاں۔
آپ بیٹھے لیا کرو چاہیے۔
چل تے پانی ڈاہ چل کے، پھڑ پا، پا تے پا۔ بیٹھے رہیا کرو، توں میری ماں کہ میں تیری ماں؟ لے سچ، ہجے تے پٹھے پاؤن والے۔ چھیتی آ جا، چھیتی، جے پٹھے پاؤنے آ۔ اوہ بالٹا لئی آئیں جیہڑا گوہا سٹیا سیگا۔
اوہ تے میں گوہا اودے لتھ تا، سٹیا نہیں۔
لے، اوہ شیشے چ بناؤنا سی، مودا رکھ تا۔
لے، پی لے پانی۔ پی لے توں وی پانی۔ بس کر، تھوڑا پی، اوہنے وی پینا، بس تھوڑا تھوڑا پینا۔ نہیں، توں وی پی لے۔ توں تے ماردی بڑی آ نی۔ ارے ماردی آ۔
ایہہ ماردی مجھ، این ہو جا۔
اوئے ہوئے، ایہہ تے بڑا ماردی آ۔ توں وی پی لے، تھوڑا تھوڑا پی لینی آ۔ توں تے بڑا ماردی۔
این ہو جا، سٹ نہ لوا لئیں، مجھ ماردی او۔
پی لیا ساریاں نے۔
چل پٹھے پا دے ہن بالٹا چک کے۔ آ ویلے میں تھوڑا جیہا مگر۔
وادھو، اک اوہدے، اک اوہدے، اک اوہدے، اک اوہدے، تن ساریاں جانیاں دے پا تے۔ پہلاں توں کھانے، توں کھانے پتے؟ توں کھانے آ، تینوں بھکھ گگی لگدی۔ نہیں، توں کھا لے۔
بھر کے پائیں، بالٹا بھر کے۔ لے، دس بکاں نال وی کوئی ڈنگراں نوں پٹھے کھواؤندا؟
ایہنوں پا تے میں پٹھے، کھا لئی، رج گئی۔
لے۔
توں کنے کھائیں گی؟
توں اینیاں کو روٹیاں نال رج جانی اے؟
توں وی کھا لئی، بس کر جا، توں میرا ہتھ کھا جائیں گی۔ تینوں نہیں میں پاؤنے، توں مینوں بہت ماردی ایں۔ تینوں پتے نہیں پاؤنے میں، ایہہ ماردی۔ ایہنوں نہیں میں پاؤنے، ایہہ تیرے ورگی آ۔ ایہہ وی مینوں ماردی آ تیرے وانگوں۔ توں کھا۔ ایہنوں سارے پا دینی آ، ددھ دؤگی نا وڈی ہو کے۔ ایہنوں سارے پا تے، ددھ زیادہ دے دؤگی۔
اوہناں نوں تھوڑے تھوڑے پا تے۔ ایہنوں نئیں میں پاؤنے، تہاڈے ورگی آ۔ بڑا بھیڑا بھیڑا ویہندی میرے ول، نالے مینوں ماری جاندی اے۔
تے ماواں نوں لوکی ایداں آہندے ہوندے؟
تے تی طرح ایداں کردی اوہ وی تے۔ توں جی میں ایداں ایتھے کڈی زور نال ماری، اجے تیک میرا سر پیڑ ہوندا۔
چل، چلیے گھر ہن۔
چل فیر، میں نوری کھیڈنا۔ میرا اک نورا۔
آئی نی، گٹے تے ماریا، اگ لگے تیرے روڑے ਨੂੰ کتے۔
اچھا، تے لگ گئی نا۔ آ میرا روڑا تے دے دیو تے ہور۔
نہیں پت، روڑیاں نال کھیڈی دا۔ ਚੱਲ ਘਰੇ ਸਬਜ਼ੀ ਬਣਾਈਏ، ਤੂੰ ਗੰਢਾ ਚੀਰ।
کم کر لے گا تے روڑیاں نال نہ کھیڈے گا۔
ہاں، میری گل سن، میں نا آٹا گن لینی، یا میں سبزی بنا لینی، توں آٹا گن لے۔ ہیں، فیر پھلکے لا کے تے آپاں ماواں دھیاں کھا لئیے۔
سبزی کی کرنی آ؟ اگے سبزی کھا تے لئی آ۔
نہیں۔
چاچی آہندی روز روز سبزی نہیں بنیدی اینی۔
نہیں، چاچی ایویں آہندی سی، روز روز دا مطلب آ وی ون سونیاں نہیں بنائی دیاں۔ وی کتے جیویں رات نوں دھری، سویرے وی کھا لئی۔ ہن ایہہ تھوڑی وی رات نوں وکھری بناؤنی تے سویرے وکھری بناؤنی، چاچی اوہ گل آہندی آ۔
سبزی تے تسیں کھا لئی تے دو دھی آپاں ہن کھا لینے تے اکو گل ہو جانی۔
تے روٹی آپاں رکھی کھاواں گے؟
تے سبزی وی رکھی کھا۔
کل نوں تیرے پروہنے نے روٹی منگی تے اوہنوں رکھی پھڑایا کریں، اوداں نی میرا ਵਿਆਹ کر دے۔
تے آپے مینوں دس دس، فیر چل، چل، کر آ جا، فیر میں سبزی بنا دینی آ۔
میں دسوں گی، فیر مینوں سویر توں آپے بنا لیا کریں گی نا؟ ہیں؟ چل آ چلیے، آ جا۔
فیر پار نہ دسیں نا، اج تے ماریں نا۔
نہیں ماردی، فیر میری گل منیا۔
لہو آ گیا میرے ایتھے کن تے۔
نہیں تیرے لہو آیا کتے وی، آ جا۔ توں گل منیا کر، ਮੇਰਾ ਕਿਹੜਾ پت جی کردا تینوں مارن نوں۔ اوہو، گھٹا اڈائی جانی، بندیاں طرح تر، کی کردی تے سارا وے پیر بھر لئے تے چپلاں بھر لئیاں۔ کی ہویا پیا پمو تینوں؟ ہن ایدھر کدھر وڑدی جانی لے۔ ہائے ہائے۔